ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਮਣੀ ਲੋਪੋ। ਅੱਜ ਆਪਾਂ ਆਏ ਹਾਂ ਜਗਰਾਉਂ ਸ਼ਹਿਰ, ਰਤਨ ਪਾਵਰ ਟੂਲ। ਆਪਾਂ ਇਹਦੇ ਕੋਲੋਂ ਆਏ ਆ ਜੀ ਆਹ ਹੈਂਬਰ ਲੋਟ ਕਰਾਉਣ, ਜਿਹੜੀ ਆਪਣੀ ਹੈਂਬਰ ਖਰਾਬ ਹੋ ਗਈ ਸੀ। ਰੈੱਡ ਹਾਰਸ ਵਾਲਿਆਂ ਦੀ ਹੈਂਬਰ ਇਹ, ਤੇ ਇਹਨੂੰ ਕਰਾਉਂਦੇ ਆ ਲੋਟ। ਆ ਜਾਓ, ਆਹ ਦੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਇਹ ਵਿੱਚੋਂ ਇਹਦੇ ਪੱਖੀ ਟੁੱਟ ਗਈ ਸੀ, ਉਹ ਦਿਖਾਵਾਂਗੇ ਸਾਰੀ ਖੋਲ ਖੋਲ ਕੇ ਵੀ ਕੀ ਇਹ 'ਚ ਚੀਜ਼ ਆ ਜਿਹੜੀ ਕੰਮ ਕਰਦੀ ਆ। ਬਾਈ ਲੱਗ ਗਿਆ ਖੋਲਣ ਨਟ, ਤੇ ਨਟ ਵੀ ਪੂਰੇ ਅੱਤੜ ਹੁੰਦੇ ਇਹਨਾਂ ਦੇ। ਇੱਕ ਉਧਰ ਪਰੇ ਬਾਈ ਖੋਲੀ ਜਾਂਦਾ, ਉਹ ਕਰਕੇ ਦਿੰਦਾ ਸੈੱਟ ਬਾਈ ਦੀ। ਆਹ ਦੇ ਹਰੇ ਰੰਗ ਦੀ, ਤੇ ਇਹਦੇ ਨਾਲ ਦੀ ਆਪਾਂ ਨਵੀਂ ਲਿਆਂਦੀ ਸੀ। ਆਹ ਦੇਖੋ ਮਿੱਤਰੋ, ਖੋਲ ਲਈ ਆ। ਆਹ ਇਹਦਾ ਉੱਪਰਲਾ ਜੁਗਾੜ ਆ, ਇਹਦੇ ਵਿੱਚ ਆ ਹੁੰਦਾ ਪੈਸਟਮ, ਪੈਸਟਮ ਬਣਾਉਂਦਾ ਸਾਟੇ ਦੀ ਆ। ਮੋਟਰਸਾਈਕਲ ਵਾਲਾ ਕੰਮ ਹੀ ਆ ਜਿਹੜਾ ਹਨਾ ਪੈਸਟਮ ਚੱਲਦਾ, ਉਹ ਚੀਜ਼ ਹੀ ਆ। ਆ ਇੱਥੇ ਇਹਨੂੰ ਖੋਲ ਕੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਪੱਖੀ ਟੁੱਟੀ ਜਿਹੜੀ, ਤੇ ਪੈਸਟਮ ਕੱਢ ਲਿਆ। ਹੁਣ ਇਹਨੂੰ ਖੋਲ ਕੇ ਸਾਰਾ ਇਹਦਾ ਜੁਗਾੜਮੈਂਟ ਖੋਲ ਕੇ ਐ ਕੱਲੀ ਕੱਲੀ ਚੀਜ਼ ਰੱਖ ਦਿਆਂਗੇ ਤੁਹਾਡੇ ਸਾਹਮਣੇ। ਤੇ ਬਾਈ ਹੁਣਾਂ ਕੋਲੋਂ ਆਪਾਂ ਜਗਰਾਵੀਂ ਆ ਬਾਈ ਹੁਣਾਂ ਦੀ ਦੁਕਾਨ ਫਾਟਕਾਂ ਕੋਲੇ, ਰਤਨ ਬਹੁਤ ਮਸ਼ਹੂਰ ਬੰਦਾ। ਇਹ ਕੰਮ ਜ਼ਰੂਰ ਕਰਾਇਆ ਕਰੋ, ਵਧੀਆ ਤਸੱਲੀ ਬਖਸ਼ ਕੰਮ ਕਰਦੇ ਆ ਜੀ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਸੇ ਦੇ ਕੰਮ ਆ ਸਕਦੀ ਆ ਬਈ, ਕਿਉਂਕਿ ਕਈ ਵਾਰੀ ਕਿਸੇ ਦਾ ਸਮਾਨ ਖਰਾਬ ਹੋ ਜੇ ਹਨਾ, ਤੇ ਅਗਲੇ ਨੂੰ ਨਹੀਂ ਪਤਾ ਹੁੰਦਾ ਦੁਕਾਨ ਦਾ। ਤਕਰੀਬਨ ਤਾਂ ਸਾਰੇ ਜਗਰਾਉਂ ਸ਼ਹਿਰ 'ਚ ਇੱਥੇ ਆਪਣੇ ਲੋਪੋ ਤੱਕ ਨੇੜੇ ਤੇੜੇ ਸਾਰਿਆਂ ਨੂੰ ਪਤਾ ਵੀ ਰਤਨ ਜਿਹੜਾ ਬਾਈ ਕੰਮ ਕਰਦਾ ਇਹਨਾਂ ਦਾ, ਗ੍ਰੈਂਡਰਾਂ ਦਾ, ਹੈਂਬਰਾਂ ਦਾ, ਕਟਰਾਂ ਦਾ। ਤੇ ਆਹ ਖੋਲ ਲਈ ਆਪਾਂ, ਆਹ ਇਹ 'ਚ ਗਰਾਰੀਆਂ ਨੇ, ਤੇ ਗਰਾਰੀਆਂ ਕੱਢ ਕੇ ਇਹਨੂੰ ਪੱਟਣਾ। ਇੱਕ ਢੱਕਣ ਇਹਦੇ ਉੱਪਰ ਹੁੰਦਾ, ਇੱਕ ਥੱਲੇ ਆ। ਥੱਲਾ ਉੱਪਰਲਾ ਤਾਂ ਪੱਟ ਲਿਆ, ਹੁਣ ਥੱਲੇ ਵਾਲਾ ਪੱਟਣ ਲੱਗਿਆ ਬਾਈ। ਆ ਪੂਰਾ ਐ ਨਹੀਂ ਵੀ ਮਾੜੀ ਮੋਟੀ ਗੱਲ, ਪੂਰਾ ਮਜ਼ਬੂਤ ਕੰਮ ਹੁੰਦਾ ਏ। ਇਹਦੇ ਵਿੱਚੋਂ ਪੱਖੀ ਕੱਢਣੀ ਆ ਵਾ, ਉਹ ਹੁਣ ਤੁਹਾਨੂੰ ਕੱਢ ਕੇ ਦਿਖਾਵਾਂਗੇ। ਆਹ ਲਓ ਜੀ, ਪੱਟੀ ਜਾਂਦਾ। ਪੂਰਾ ਤਗੜਾ ਕੰਮ ਆ, ਮਾੜੀ ਮੋਟੀ ਗੱਲ ਥੋੜ੍ਹੀ ਆ। ਗਰਾਰੀਆਂ ਘੁੰਮਦੀਆਂ ਆ ਸਾਰੀਆਂ ਗਲੀਸ ਲਾ ਕੇ, ਤੇ ਇਹਦੇ ਵਿੱਚ ਮੋਬਿਲ ਪੈਂਦਾ ਜੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਦੋਸਤੋ, ਤੇ ਪੇਜ ਨੂੰ ਆਪਣੇ ਨੂੰ ਫੋਲੋ ਕਰ ਲਓ। YouTube channel ਆਪਣਾ ਮਣੀ ਲੋਪੋ ਸਬਸਕ੍ਰਾਈਬ ਕਰ ਲਓ ਜੀ। ਤੇ ਆਹ ਲੈ ਪੱਟ ਲਈ, ਚੱਕ, ਹੁਣ ਪੱਟੀ ਗਈ ਆ ਸਹੀ, ਪਹਿਲਾਂ ਨਹੀਂ ਸੀ। ਆਹ ਦੇ ਆਹ ਚੀਜ਼ ਪੱਖੀ ਇਹਦੀ, ਇਹ ਟੁੱਟ ਗਈ।
ਇਹਨੇ ਕੰਮ ਖੜਾਇਆ। ਪਹਿਲਾਂ ਤਾਂ ਜਮਾਂ ਹੀ ਨਹੀਂ ਸੀ ਚੱਲਦੀ। ਫਿਰ ਇਹਨੂੰ ਆਪਾਂ ਚੈੱਕ ਕਰਾਂਗੇ ਵੀ ਇਹਨੂੰ ਹੋਰ ਕੀ ਹੋਇਆ। ਆਹ ਇੱਕ ਤਾਰ ਵੀ ਟੁੱਟੀ ਪਈ ਆ। ਬਾਈ ਕਹਿੰਦਾ ਵੀ ਤਾਰ ਦਾ ਜੁਗਾੜ ਲਾ ਕੇ ਦੇਖ ਲੈਂਦੇ ਆ, ਜੇ ਟਿਕ ਗਈ ਤਾਂ, ਤੇ ਨਹੀਂ ਫਿਰ ਆ ਦੁਬਾਰੇ ਮੋਟਰ ਬੰਨ੍ਹਣੀ ਪਊ ਕਹਿੰਦਾ। ਅਸੀਂ ਕਿਹਾ ਵੀ ਦੇਖ ਲਾ, ਚੱਲ ਕਰ ਲਾ ਜੁਗਾੜ ਇਹਦਾ ਜੇ ਹੁੰਦਾ ਤਾਂ ਕੋਈ। ਬਾਈ ਲਾਉਣ ਲੱਗਿਆ ਜੋੜ। ਇੱਧਰਲਾ ਟੋਟਾ ਬਾਹਲਾ ਛੋਟਾ ਸੀ, ਇੱਧਰਲਾ ਤਾਂ ਹਜੇ ਸੀਗਾ ਵਾਹਵਾ, ਤੇ ਜੋੜ ਲਾਊਗਾ ਹੁਣ ਬਾਈ, ਆਪਾਂ ਤੁਹਾਨੂੰ ਦਿਖਾਉਣੇ ਆ। ਕਈ ਵਾਰੀ ਦੇਸੀ ਜੁਗਾੜ ਵੀ ਕੰਮ ਦੇ ਜਾਂਦਾ, ਤੇ ਉਹੀ ਗੱਲ ਮੇਰੇ ਹਿਸਾਬ ਨਾਲ ਹੋਊਗੀ, ਦੇਸੀ ਜੁਗਾੜ ਲਾਊਗਾ ਬਾਈ ਹੁਣ। ਆਹ ਲੱਗ ਗਿਆ ਜੀ ਜੋੜ ਲਾਉਣ। ਜੋੜ ਲਾ ਕੇ ਫਿਰ ਚਲਾਊਗਾ। ਆਹ ਲਓ ਜੀ, ਜੋੜ ਲਾਤਾ ਇੱਕ ਪਾਸਿਓਂ। ਪਹਿਲਾਂ ਖੜਦਾ ਹੀ ਨਹੀਂ ਸੀ, ਹੁਣ ਲੱਗ ਗਿਆ ਜੋੜ ਤਾਰ ਲਾ ਕੇ। ਆਹ ਇਹਦੀ ਸਾਰਿਆਂ ਨਾਲੋਂ ਪਾਵਰ ਵਾਲੀ ਚੀਜ਼ ਜਿਹੜੀ ਲੈਂਟਰ ਨੂੰ ਤੋੜਦੀ ਆ, ਉਹ ਬਾਈ ਨੇ ਵੀ ਕਰਤੀ ਫਿੱਟ, ਕਸੀ ਜਾਂਦਾ ਨਟ ਬੋਲਟ ਉਹਦੇ। ਆਹ ਪੱਖਾ ਟੁੱਟਿਆ ਜੀ ਆਪਣੇ ਵਾਲੀ ਹੈਂਬਰ ਦਾ। ਲਓ ਵੀ ਦੋਸਤੋ, ਕਰਤੀ ਆ ਬਾਈ ਨੇ ਸੈੱਟ, ਤੇ ਹੁਣ ਆਪਾਂ ਇਹਨੂੰ ਪੈਕ ਕਰਕੇ ਬਸ ਤੁਰਨ ਦੀਆਂ ਤਿਆਰੀਆਂ 'ਚ। ਧੰਨਵਾਦ ਆ ਬਾਈ ਹੁਣਾਂ ਦਾ ਬਹੁਤ ਬਹੁਤ। ਤੇ ਆਪਣਾ ਰੂਹ ਨਾਲ ਕੰਮ ਕੀਤਾ ਬਾਈ ਹੁਣਾਂ ਨੇ ਹੈਂਬਰ ਦਾ। ਕੰਮ ਕਰਾਉਣ ਵਾਸਤੇ ਯਾਰ ਇੱਥੇ ਜਿਹੜਾ ਕੱਚਾ ਮਾਲਕ ਰੋਡ ਆ, ਫਾਟਕਾਂ ਕੋਲੇ ਦੁਕਾਨ ਆ ਬਾਈ ਹੁਣਾਂ ਦੀ, ਤੇ ਜ਼ਰੂਰ ਆਓ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।